ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhima channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਹਾਂ। ਤੇ ਲੋ ਜੀ, ਅੱਜ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਇੱਕ ਹੋਰ ਆਪਾਂ ਸਪੈਸ਼ਲ ਵੀਡੀਓ। ਇਹ ਵੀਡੀਓ ਹੈਗੀ ਹੈ ਜੀ ਮਿਰਚਾਂ ਦੀ, ਮਿਰਚਾਂ ਦਾ ਅਚਾਰ। ਇਹ ਅਚਾਰ ਜੋ ਆਪਾਂ ਮਿਰਚਾਂ ਦਾ ਪਾਉਣਾ, ਇਹ ਪਾਉਣਾ ਜੀ ਆਪਾਂ ਨਾ ਤਾਂ ਘਿਓ 'ਚ ਪਾਉਂਦੇ, ਨਾ ਪਾਉਂਦੇ ਤੇਲ ਦੇ ਵਿੱਚ, ਇਹ ਪਾਵਾਂਗੇ ਅਚਾਰ ਆਪਾਂ ਪਾਣੀ ਦੇ ਵਿੱਚ। ਹਰੀਆਂ ਮਿਰਚਾਂ ਦਾ ਅਚਾਰ ਹੈ ਤੇ ਪਾਣੀ ਦੇ ਵਿੱਚ ਪਾਵਾਂਗੇ ਤੇ ਖਾਣ 'ਚ ਵੀ ਬਹੁਤ ਜ਼ਿਆਦਾ ਟੇਸਟੀ ਬਣਦਾ ਤੇ ਬਹੁਤ ਵਧੀਆ ਤਰੀਕੇ ਨਾਲ ਪੈਂਦਾ ਇਹ। ਤੇ ਚਲੋ ਜੀ, ਸਟਾਰਟ ਕਰਦੇ ਆਪਾਂ ਵੀਡੀਓ। ਇਹ ਹੋ ਗਈਆਂ ਜੀ ਆਪਣੀਆਂ ਹਰੀਆਂ ਮਿਰਚਾਂ ਤੇ ਇਹ ਹਰੀਆਂ ਮਿਰਚਾਂ ਆਪਣੀਆਂ ਧੋ ਸਮਾਰ ਲਈਆਂ ਸੀ। ਇਹਨਾਂ ਦੀਆਂ ਜਿਹੜੀਆਂ ਇਹ ਡੰਡੀਆਂ ਨੇ ਬਾਅਦ 'ਚੋਂ ਆਪਾਂ ਡੁੰਗਾਂਗੇ, ਪਹਿਲਾਂ ਇਹਨਾਂ ਨੂੰ ਆਪਾਂ ਪਾਣੀ ਦੇ ਵਿੱਚ ਉਬਾਲਦੇ ਹਾਂ ਤੇ ਪਾਣੀ ਲੈ ਕੇ ਆਉਂਦੇ ਹਾਂ। ਹੁਣ ਆਪਾਂ ਇਹਦੇ ਵਿੱਚ ਅੱਧਾ ਕਿਲੋ ਤੋਂ ਥੋੜ੍ਹਾ ਜਿਹਾ ਘੱਟ ਪਾਣੀ ਇਹਦੇ ਵਿੱਚ ਇੱਕ ਉਬਾਲੀ ਦੇਣੀ ਆ ਤੇ ਫਿਰ ਇਹਨੂੰ ਉਬਾਲੀ ਦੇ ਕੇ ਫਿਰ ਬਾਹਰ ਕੱਢ ਕੇ ਫਿਰ ਇਹਦੇ ਵਿੱਚ ਚੀਰਾ ਦੇਣਾ। ਲੋ ਜੀ, ਆਪਾਂ ਨੇ ਮਿਰਚਾਂ ਪਾਣੀ ਦੇ ਵਿੱਚ ਗੈਸ ਉੱਪਰ ਧਰ ਦਿੱਤੀਆਂ ਨੇ। ਜਦੋਂ ਇਹਨੂੰ ਇੱਕ ਉਬਾਲੀ ਆ ਗਈ, ਫਿਰ ਆਪਾਂ ਇਹ ਮਿਰਚਾਂ ਨੂੰ ਬਾਹਰ ਹੀ ਕੱਢ ਲਵਾਂਗੇ। ਤੇ ਬਾਕੀ ਜੋ ਮਤਲਬ ਕਿ ਆਪਾਂ ਮਿਰਚਾਂ ਦਾ ਅਚਾਰ ਪਾਉਂਦੇ ਆ, ਉਹਦੇ ਵਾਸਤੇ ਜੋ ਜੋ ਆਪਾਂ ਨੂੰ ਸਮਾਨ ਚਾਹੀਦਾ ਉਹ ਵੀ ਤੁਹਾਨੂੰ ਦਿਖਾਉਂਦੇ ਹਾਂ ਜੀ। ਜੋ ਆਪਣੇ ਮਿਰਚਾਂ ਦਾ ਅਚਾਰ ਆਪਾਂ ਨੇ ਜੋ ਪਾਣੀ ਦੇ ਵਿੱਚ ਪਾਉਣਾ, ਉਹ ਸਮਾਨ ਚਾਹੀਦਾ ਆਪਾਂ ਨੂੰ ਸੌਂਫ ਹੋ ਗਈ, ਵਿੱਚ ਹੀ ਕਲੌਂਜੀ, ਵਿੱਚ ਹੀ ਮੇਥੀ, ਵਿੱਚ ਹੀ ਰਾਈ, ਵਿੱਚ ਹੀ ਜਮੈਣ। ਤੇ ਇਹਨੂੰ ਹੁਣ ਆਪਾਂ ਮਿਕਸੀ ਰਾਹੀਂ ਗ੍ਰਾਈਂਡ ਕਰ ਲੈਂਦੇ ਹਾਂ। ਲਓ ਜੀ, ਆਪਾਂ ਮਿਕਸੀ ਵਾਲੇ ਜਾਰ 'ਚ ਪਾ ਦਿੱਤਾ ਕੱਪ 'ਚ। ਤੇ ਜੇ ਤੁਹਾਡੇ ਲਵੇ ਇਹ ਸਮਾਨ ਮਤਲਬ ਕਿ ਤੁਸੀਂ ਬਾਜ਼ਾਰੋਂ ਹੁਣੀ ਲੈ ਕੇ ਆਏ ਤੇ ਇਹਨੂੰ ਥੋੜ੍ਹੀ ਸਿੱਲ ਚੜ੍ਹੀ ਹੁੰਦੀ, ਇਹਨੂੰ ਜਾਂ ਤਾਂ ਸੇਕ ਲਗਵਾ ਲਓ ਗੈਸ ਤੇ, ਨਹੀਂ ਫਿਰ ਧੁੱਪ ਲਵਾ ਲਿਓ। ਪਰ ਮੇਰਾ ਸਮਾਨ ਇਹ ਬਹੁਤ ਟਾਈਮ ਦਾ ਲਿਆਂਦਾ ਹੋਇਆ ਸੀ, ਸੁੱਕਾ ਹੀ ਹੈ ਇਹ। ਤੇ ਇਹਨੂੰ ਆਪਾਂ ਹੁਣ ਥੋੜ੍ਹਾ ਜਿਹਾ ਗ੍ਰਾਈਂਡ ਕਰਨਾ, ਜ਼ਿਆਦਾ ਮਤਲਬ ਕਿ ਇਹਨੂੰ ਬਰੀਕ ਨਹੀਂ ਕਰਨਾ ਹੈਗਾ। ਲਓ ਜੀ, ਉਬਾਲੀ ਆ ਗਈ, ਇੱਕ ਉਬਾਲੀ ਆ ਗਈ ਹੈ ਮਿਰਚਾਂ ਨੂੰ। ਗੈਸ ਕਰ ਦਿੰਦੇ ਆਪਾਂ ਬੰਦ। ਤੇ ਆਪਣਾ ਜੋ ਇਹ ਮਸਾਲਾ ਸੀ, ਇਹ ਆਪਾਂ ਨੇ ਰਗੜ ਲਿਆ। ਇਹਦੇ ਵਿੱਚ ਹੁਣ ਆਪਾਂ ਪਾਉਂਦੇ ਹਾਂ ਸਵਾਦ ਅਨੁਸਾਰ ਨਮਕ, ਥੋੜ੍ਹੀ ਜਿਹੀ ਲਾਲ ਮਿਰਚ ਦਾ ਪਾਊਡਰ ਤੇ ਥੋੜ੍ਹੀ ਜਿਹੀ ਪਾਵਾਂਗੇ ਆਪਾਂ ਹਲਦੀ। ਜੀ ਆਪਾਂ ਨੇ ਹਲਦੀ ਵੀ ਪਾ ਲਈ ਹੈ, ਨਮਕ ਵੀ ਪਾ ਲਿਆ, ਥੋੜ੍ਹੀ ਲਾਲ ਮਿਰਚ ਪਾ ਲਈ। ਇਹਨੂੰ ਆਪਾਂ ਹੁਣ ਮਿਕਸ ਕਰ ਲੈਂਦੇ ਹਾਂ ਸਾਰੇ ਮਸਾਲੇ ਨੂੰ। ਤੇ ਹੁਣ ਜਿਹੜੀਆਂ ਆਪਣੀਆਂ ਇੱਧਰ ਮਿਰਚਾਂ ਧਰੀਆਂ ਹੋਈਆਂ ਨੇ, ਇਹਨੂੰ ਆਪਾਂ ਬਾਹਰ ਹੀ ਕੱਢ ਲੈਂਦੇ ਹਾਂ ਪਾਣੀ ਤੋਂ ਤੇ ਇਹਨਾਂ ਦੇ ਵਿੱਚ ਦਿੰਦੇ ਹਾਂ ਆਪਾਂ ਚੀਰਾ।
ਜਿਹੜਾ ਆਪਣਾ ਜੀ ਇਹ ਮਿਰਚਾਂ ਦਾ ਅਚਾਰ ਹੈ, ਜਦੋਂ ਇਹ ਆਪਾਂ ਨੇ ਅਚਾਰ ਮਤਲਬ ਕਿ ਤਿਆਰ ਕਰ ਲਿਆ, ਇਹਨੂੰ ਆਪਾਂ ਕੱਚ ਦੇ ਬਰਤਨ ਦੇ ਵਿੱਚ ਪਾ ਕੇ ਪਾਣੀ ਸਮੇਤ ਹੀ ਰੱਖਣਾ ਅਤੇ ਫਰਿੱਜ ਦੇ ਵਿੱਚ ਸਟੋਰ ਕਰਕੇ ਰੱਖ ਲਵਾਂਗੇ ਅਤੇ ਬਿਲਕੁਲ ਖਰਾਬ ਨਹੀਂ ਹੁੰਦਾ ਹੈਗਾ ਇਹ ਅਚਾਰ, ਖਾਣ 'ਚ ਬਹੁਤ ਜ਼ਿਆਦਾ ਟੇਸਟ ਬਣ ਜਾਂਦਾ।
ਲੋ ਜੀ, ਮਿਰਚਾਂ ਆਪਾਂ ਨੇ ਸਾਰੀਆਂ ਬਾਹਰ ਕੱਢ ਲਈਆਂ ਨੇ।
ਤੇ ਜਿਹੜਾ ਇਹ ਪਾਣੀ ਆ, ਲੋ ਜੀ, ਮਿਰਚ ਆਪਾਂ ਨੇ ਸਾਰੀਆਂ ਬਾਹਰ ਕੱਢ ਲਈਆਂ ਨੇ। ਤੇ ਜਿਹੜਾ ਹੁਣ ਇਹ ਪਾਣੀ ਆਪਣਾ, ਇਹਨੂੰ ਡੋਲਣਾ ਨਹੀਂ ਹੈਗਾ, ਇਹ ਪਾਣੀ ਦੇ ਵਿੱਚ ਹੀ ਅਚਾਰ ਪਊਗਾ ਆਪਣਾ। ਤੇ ਇਹਨੂੰ ਹੁਣ ਆਪਾਂ ਇੱਦਾਂ ਰੱਖ ਦਿੰਨੇ ਆ 10 ਮਿੰਟ ਵਾਸਤੇ, ਥੋੜਾ ਠੰਡਾ ਹੋ ਜਾਊਗਾ। ਤੇ ਇਹ ਮਿਰਚਾਂ ਦੇ ਵਿੱਚ ਆਪਾਂ ਦੇਵਾਂਗੇ ਚੀਰਾ ਇਸ ਲੋਟ ਕਰਕੇ। ਇਹ 'ਚ ਆਪਾਂ ਚੀਰਾ ਦੇ ਕੇ ਜਿਹੜਾ ਇਹ ਆਪਣਾ ਮਸਾਲਾ ਤਿਆਰ ਕਰਿਆ ਹੋਇਆ, ਇਹ ਭਰ ਦੇਣਾ ਇਦਾਂ ਕਰਕੇ। ਜਿਹੜਾ ਆਪਣਾ ਇਹ ਮਸਾਲਾ ਤਿਆਰ ਕਰਿਆ ਹੋਇਆ, ਇਹਦੇ ਵਿੱਚ ਐਂ ਭਰ ਦੇਣਾ। ਇਹ ਮਸਾਲਾ ਮਤਲਬ ਕਿ ਭਰਨ ਨਾਲ ਮਿਰਚਾਂ ਦਾ ਟੇਸਟ ਹੀ ਬਦਲ ਜਾਂਦਾ। ਇਹ ਤੇ ਕੋਈ ਨਾ ਤੇਲ ਦੀ ਜ਼ਰੂਰਤ ਹੈਗੀ, ਨਾ ਘਿਓ ਦੀ, ਤੇ ਬਹੁਤ ਜ਼ਿਆਦਾ ਅਚਾਰ ਟੇਸਟੀ ਬਣਦਾ। ਤੇ ਜਿਹੜਾ ਇਹ ਆਪਣਾ ਪਾਣੀ ਆ, ਇਹ ਆਪਾਂ ਪਾਣੀ ਪੀ ਵੀ ਸਕਦੇ ਆ ਮਿਰਚਾਂ ਵਾਲਾ ਕੱਲਾ। ਜੇ ਮਤਲਬ ਕਿ ਪੇਟ 'ਚ ਥੋੜੀ ਖਰਾਬੀ ਹੋਵੇ ਤਾਂ ਇਹ ਪਾਣੀ ਪੀਤਾ ਵੀ ਜਾਂਦਾ, ਕਿਉਂਕਿ ਇਹਦੇ ਵਿੱਚ ਸਾਰੇ ਮਸਾਲੇ ਮਿਕਸ ਹੋ ਜਾਂਦੇ ਨੇ ਆਪਣੇ। ਇਦਾਂ ਕਰਕੇ ਸਾਰੀ ਆਪਾਂ ਮਿਰਚ ਭਰ ਲੈਣੇ ਮਸਾਲਿਆਂ ਨਾਲ। ਲੋ ਜੀ, ਆਪਾਂ ਨੇ ਸਾਰੀਆਂ ਹੀ ਮਿਰਚਾਂ ਮਸਾਲੇ ਨਾਲ ਭਰ ਲਈਆਂ ਨੇ। ਤੇ ਹੁਣ ਜੋ ਆਪਣੀਆਂ ਇਹ ਮਿਰਚਾਂ ਨੇ, ਇਹਨੂੰ ਹੁਣ ਜਿਹੜਾ ਆਪਣਾ ਇਹ ਪਾਣੀ ਸੀ, ਇਹਦੇ ਵਿੱਚ ਆਪਾਂ ਪਾ ਦਿੰਨੇ ਆ। ਜਿਹੜਾ ਇਹ ਪਾਣੀ ਹੈ ਜੀ, ਇਹਦੇ ਵਿੱਚ ਆਹ ਆਪਾਂ ਹੁਣ ਮਿਰਚਾਂ ਪਾ ਦਿੰਨੇ ਆ। ਜਿਹੜਾ ਮਸਾਲਾ ਇਹਦੇ ਵਿੱਚ ਨੀਚੇ ਰਹਿ ਗਿਆ ਸੀ, ਉਹ ਵੀ ਸਾਰੇ ਵਿੱਚ ਪਾਤਾ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਥੋੜਾ ਜਿਹਾ ਸਿਰਕਾ, ਥੋੜਾ ਜਿਹਾ ਸਿਰਕਾ ਪਾਤਾ। ਤੇ ਜਿਹੜੀਆਂ ਇਹ ਮਿਰਚਾਂ ਨੇ ਹੁਣ ਆਪਣੀਆਂ 10 ਮਿੰਟ ਤੱਕ ਇਹਨੂੰ ਢੱਕ ਕੇ ਰੱਖ ਦੇਣੇ। ਜਿਹੜੀਆਂ ਇਹ ਮਿਰਚਾਂ ਨੇ ਨੀਚੇ ਨੂੰ ਬਹਿਣੀਆਂ ਸ਼ੁਰੂ ਹੋ ਜਾਣਗੀਆਂ, ਬੈਠਣੀਆਂ ਸ਼ੁਰੂ ਹੋ ਜਾਣਗੀਆਂ। ਮਤਲਬ ਕਿ ਇਹ ਮਿਰਚਾਂ 10 ਮਿੰਟ ਤੱਕ ਐਨ ਪੂਰੀ ਵਧੀਆ ਸੌਫਟ ਜਿਹੀਆਂ ਹੋ ਜਾਣਗੀਆਂ ਗਰਮ ਪਾਣੀ ਦੇ ਵਿੱਚ, ਤੇ ਸ਼ਾਮ ਨੂੰ ਇਹ ਆਪਾਂ ਮਿਰਚਾਂ ਖਾ ਸਕਦੇ ਹਾਂ ਰੋਟੀ ਦੇ ਨਾਲ। ਤੇ ਬਿਲਕੁਲ ਵੀ ਇਹ ਅਚਾਰ ਖਰਾਬ ਨਹੀਂ ਹੁੰਦਾ ਹੈਗਾ, ਤੇ ਮਤਲਬ ਕਿ ਭੋਰਾ 'ਚ ਕੋਈ ਇਦਾਂ ਨਹੀਂ ਹੈਗਾ ਵੀ ਕੋਈ ਨੁਕਸ ਪਊਗਾ, ਨਾ ਨਾ, ਕੁਝ ਵੀ ਨਹੀਂ ਹੁੰਦਾ ਹੈਗਾ। ਇਹ ਬਣ ਗਿਆ ਆਪਣਾ ਬਹੁਤ ਹੀ ਸਵਾਦਿਸ਼ਟ ਚਟਪਟਾ ਅਚਾਰ ਮਿਰਚਾਂ ਦਾ। ਲੋ ਜੀ, ਇਹਨੂੰ ਹੁਣ ਆਪਾਂ 10 ਮਿੰਟ ਵਾਸਤੇ ਢੱਕ ਦਿੰਨੇ ਆ ਤੇ ਤੁਹਾਨੂੰ 10 ਮਿੰਟ ਬਾਅਦ ਫਿਰ ਇਹ ਦਿਖਾਉਂਦੇ ਆ ਕਿੱਦਾਂ ਦਾ ਬਣਿਆ ਅਚਾਰ। ਹੁਣ ਆਪਣੀਆਂ ਜੋ ਮਿਰਚਾਂ ਨੇ ਨੀਚੇ ਨੂੰ ਬੈਠਣ ਲੱਗ ਪਈਆਂ ਨੇ, ਮਤਲਬ ਕਿ ਮਿਰਚਾਂ ਦਾ ਅਚਾਰ ਆਪਣਾ ਬਣ ਕੇ ਰੈਡੀ ਹੋ ਗਿਆ।
ਤੇ ਬਾਕੀ ਜੋ ਇਹਦਾ ਪਾਣੀ ਆ, ਇਹਨੂੰ ਮਤਲਬ ਕਿ ਡੋਲਣਾ ਨਹੀਂ ਹੈਗਾ, ਖਰਾਬ ਬਿਲਕੁਲ ਨਾ ਕਰਿਓ। ਜੇ ਆਪਣੇ ਕਈ ਵਾਰ ਮਿਰਚਾਂ ਦਾ ਅਚਾਰ ਖਤਮ ਹੋ ਜਾਂਦਾ, ਆਪਾਂ ਕਹਿੰਦੇ ਪਾਣੀ ਦਾ ਹੁਣ ਕੀ ਕਰਾਂਗੇ, ਡੋਲ ਦਿੰਦੇ ਹਾਂ। ਭਾਈ ਡੋਲਣਾ ਨਹੀਂ ਹੈਗਾ ਇਹ ਪਾਣੀ। ਇਹ ਪਾਣੀ ਆਪਾਂ ਮਤਲਬ ਕਿ ਜਦੋਂ ਆਪਣਾ ਮਾੜਾ ਮੋਟਾ ਪੇਟ ਖਰਾਬ ਹੋਵੇ ਉਦੋਂ ਪੀ ਸਕਦੇ ਹਾਂ। ਤੇ ਪਾਣੀ ਇਹ ਆਪਣੇ ਲਈ ਬਹੁਤ ਜ਼ਿਆਦਾ ਲਾਭਦਾਇਕ ਹੈ। ਤੇ ਹੁਣ ਜੋ ਇਹ ਆਪਣੇ ਮਿਰਚਾਂ ਨੇ, ਇਹਦਾ ਪਾਣੀ ਵੀ ਠੰਡਾ ਹੋ ਗਿਆ ਤੇ ਇਹਨੂੰ ਹੁਣ ਆਪਾਂ ਫਰਿੱਜ 'ਚ ਲਾ ਦਿੰਦੇ ਹਾਂ। ਤੇ ਇਸੇ ਤਰ੍ਹਾਂ ਹੀ ਆਪਾਂ ਜੇ ਮਤਲਬ ਕਿ ਕਿਲੋ 2 ਕਿਲੋ ਮਿਰਚਾਂ ਪਾਉਣੀਆਂ ਹੋਣਗੀਆਂ ਤਾਂ ਇੱਦਾਂ ਆਪਾਂ ਪਾਣੀ ਦੇ ਵਿੱਚ ਅਚਾਰ ਮਿਰਚਾਂ ਦਾ ਪਾ ਸਕਦੇ ਹਾਂ। ਤੇ ਇਹ 6 ਮਹੀਨੇ ਆਪਾਂ ਸਟੋਰ ਕਰਕੇ ਰੱਖ ਸਕਦੇ ਹਾਂ ਤੇ ਪੂਰਾ ਵਧੀਆ ਤੇ ਬਹੁਤ ਜ਼ਿਆਦਾ ਸਵਾਦਿਸ਼ਟ ਅਚਾਰ ਬਣਦਾ। ਲਓ ਜੀ, ਆਪਣਾ ਤਾਂ ਅਚਾਰ ਹੋ ਗਿਆ ਰੈਡੀ। ਮੈਂ ਲਾਉਂਦੀ ਹਾਂ ਫਰਿੱਜ 'ਚ। ਸ਼ਾਮ ਨੂੰ ਮੈਂ ਮਤਲਬ ਕਿ ਰੋਟੀ ਨਾਲ ਇਹੀ ਅਚਾਰ ਖਾਵਾਂਗੀ। ਮੈਨੂੰ ਬਹੁਤ ਜ਼ਿਆਦਾ ਸਵਾਦਿਸ਼ਟ ਲੱਗਿਆ, ਇੱਕ ਰੋਟੀ ਤਾਂ ਮੈਂ ਖਾ ਵੀ ਲਈ ਹੈ ਇਹ ਅਚਾਰ ਨਾਲ। ਤੇ ਲੋ ਜੀ, ਇਹ ਸੀ ਆਪਣੇ ਅੱਜ ਦਾ ਮਿਰਚ ਦਾ ਅਚਾਰ।
ਆਪਣੇ ਅੱਜ ਮਿਰਚ ਦੇ ਅਚਾਰ ਵਾਲੀ ਵੀਡੀਓ ਵੀ ਕਿਵੇਂ ਮੈਂ ਮਿਰਚ ਦਾ ਅਚਾਰ ਪਾਇਆ ਪਾਣੀ ਦੇ ਵਿੱਚ। ਜੇਕਰ ਵੀਡੀਓ ਵਧੀਆ ਲੱਗੀ ਹੋਊਗੀ ਤਾਂ ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀਆਂ ਹੋਣਗੀਆਂ ਤੇ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਤੇ ਤੁਹਾਨੂੰ ਮੇਰੀ ਅੱਜ ਦੇ ਪਾਣੀ ਵਾਲੇ ਮਿਰਚਾਂ ਦੀ ਅਚਾਰ ਦੀ ਰੈਸਪੀ ਕਿੱਦਾਂ ਦੀ ਲੱਗੀ। ਤੇ ਚਲੋ ਜੀ, ਮਿਲਾਂਗੇ ਕੱਲ੍ਹ ਨੂੰ ਇੱਕ ਹੋਰ ਵੀਡੀਓ ਨਾਲ। ਤੇ ਚਲੋ ਜੀ, ਮਿਲਦੇ ਆ ਕੱਲ੍ਹ ਨੂੰ ਕਿਸੇ ਹੋਰ ਵੀਡੀਓ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।